ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਦਰਸ਼ਨ ਮਿੱਤਲ, ਪ੍ਰੈਜ਼ੀਡੈਂਟ, ਰੋਟਰੀ ਕਲੱਬ ਡਾਇਨਾਮਿਕ ਸਮਾਣਾ। ਮੈਂ ਅੱਜ ਆਪਣੇ ਅਹੁਦੇਦਾਰਾਂ ਦੇ ਨਾਲ ਔਰ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਰਾਜਲਾ ਭੱਠੇ ਤੇ ਪਹੁੰਚਿਆ। ਅਸੀਂ ਅੱਜ ਮਕਰ ਸੰਕ੍ਰਾਂਤੀ ਦੇ ਮੌਕੇ ਤੇ, ਜੋ ਕਿ ਬੜਾ ਸ਼ੁਭ ਦਿਹਾੜਾ ਹੈ, ਜ਼ਰੂਰਤਮੰਦ ਪਰਿਵਾਰਾਂ ਨੂੰ ਅਸੀਂ ਕੰਬਲ ਵੰਡਣ ਜਾ ਰਹੇ ਹਾਂ। ਔਰ ਮੈਂ ਆਪਣੇ ਕਲੱਬ ਦੀ ਬੜੀ ਪ੍ਰਸ਼ੰਸਾ ਕਰਾਂਗਾ, ਕਿਉਂਕਿ ਮੇਰੇ ਨਾਲ ਇੰਨੀ ਡੈਡੀਕੇਟਡ ਟੀਮ ਲੱਗੀ ਹੋਈ ਹੈ। ਜਦੋਂ ਵੀ ਅਸੀਂ ਕੋਈ ਕੰਮ ਕਰਨਾ ਹੁੰਦਾ ਹੈ, ਘੰਟੇ 'ਚ ਅਸੀਂ ਡਿਸਾਈਡ ਕਰਕੇ ਨਾਲ ਦੀ ਨਾਲ ਸਾਡਾ ਕੰਮ, ਇਹ ਸਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ, ਕੰਮ ਸਾਡਾ ਹਰ ਟਾਈਮ ਤਿਆਰ ਰਹਿੰਦਾ ਹੈਗਾ। ਔਰ ਅੱਜ ਮੈਂ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਆਪਣੇ ਕਲੱਬ, ਮੈਂ ਆਪਣੀ ਤਰਫ ਤੋਂ ਵੀ ਔਰ ਆਪਣੇ ਕਲੱਬ ਦੀ ਤਰਫ ਤੋਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਮਕਰ ਸੰਕ੍ਰਾਂਤੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਜਿਹੜੀ ਇਹ ਮਕਰ ਸੰਕ੍ਰਾਂਤੀ ਹੈ, ਅੱਜ ਦੇ ਦਿਨ ਸੂਰਿਆ ਭਗਵਾਨ ਉਤਰਾਇਣ ਹੁੰਦੇ ਨੇ ਔਰ ਜਦੋਂ ਸੂਰਿਆ ਭਗਵਾਨ ਮਕਰ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦੇ ਨੇ, ਉਹਨੂੰ ਉਤਰਾਇਣ ਬੋਲਿਆ ਜਾਂਦਾ ਹੈ। ਅੱਜ ਦੇ ਦਿਨ ਤੋਂ ਬਾਅਦ ਜਿਹੜੀ ਠੰਡ ਹੈ, ਉਹ ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ। ਅੱਜ ਤੋਂ ਸਾਡੇ ਦੇਵਤਿਆਂ ਦਾ ਦਿਨ ਸ਼ੁਰੂ ਹੁੰਦਾ ਹੈ। ਸਾਡੇ ਹਿੰਦੂ ਸੰਸਕ੍ਰਿਤੀ ਦੇ ਵਿੱਚ ਸਾਡੇ ਦੇਵਤਿਆਂ ਦਾ ਜਿਹੜਾ ਦਿਨ ਹੈ, 6 ਮਹੀਨੇ ਔਰ ਰਾਤਰੀ ਵੀ 6 ਮਹੀਨੇ ਦੀ ਮੰਨੀ ਗਈ ਹੈ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅੱਜ ਤੋਂ ਹੀ ਸ਼ੁਭ ਕਾਰਿਆਂ ਵਾਸਤੇ ਸਮਾਂ ਆਰੰਭ ਹੁੰਦਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨਾ, ਮਹਾਰਾਜਾ ਅਗਰਸੈਨ ਜੀ ਕੀ ਜੈ।
ਜੈ ਸ਼੍ਰੀ ਰਾਮ। ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਮਕਰ ਸੰਕ੍ਰਾਂਤੀ ਦੇ ਸ਼ੁਭ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਸਾਡੇ ਕਲੱਬ ਰੋਟਰੀ ਕਲੱਬ ਡਾਇਨਾਮਿਕ ਸਮਾਣਾ ਵੱਲੋਂ ਕੁਝ ਲੋੜਵੰਦ ਪਰਿਵਾਰਾਂ ਨੂੰ ਕੰਬਲ ਵੰਡੇ ਜਾ ਰਹੇ ਨੇ। ਠੰਡ ਨੂੰ ਦੇਖਦੇ ਹੋਏ ਸਾਡੇ ਕਲੱਬ ਨੇ ਡਿਸੀਜਨ ਲਿੱਤਾ ਤੇ ਪ੍ਰਧਾਨ ਜੀ ਨੇ ਕਿਹਾ ਵੀ ਕੁਝ ਪਰਿਵਾਰਾਂ ਨੂੰ ਆਪਾਂ ਕੰਬਲ ਵੰਡ ਦਈਏ। ਉਸ ਨੂੰ ਦੇਖਦੇ ਹੋਏ ਅਸੀਂ ਅੱਜ ਕੰਬਲ ਵੰਡ ਰਹੇ ਹਾਂ ਰਾਜਲਾ ਭੱਠੇ ਦੇ ਉੱਤੇ। ਜੈ ਸ਼੍ਰੀ ਰਾਮ।
ਅੱਜ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦੀ ਪ੍ਰਧਾਨਗੀ ਸਾਡੇ ਰੋਟੇਰੀਅਨ ਦਰਸ਼ਨ ਮਿੱਤਲ ਜੀ ਦੇ ਰਹਿਨੁਮਾਈ ਹੇਠ ਅੱਜ ਅਸੀਂ ਮਕਰ ਸੰਕ੍ਰਾਂਤੀ ਦੇ ਸ਼ੁਭ ਮੌਕੇ ਤੇ ਅੱਜ ਰਾਜਲਾ ਭੱਠੇ ਦੇ ਉੱਤੇ ਜ਼ਰੂਰਤਮੰਦ ਗਰੀਬ ਪਰਿਵਾਰ ਜੋ ਠੰਡ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਕੰਬਲ ਦੇ ਕੇ ਅੱਜ ਇਹ ਮਕਰ ਸੰਕ੍ਰਾਂਤੀ ਦਾ ਤਿਉਹਾਰ ਮਨਾ ਰਹੇ ਹਾਂ। ਤੇ ਰੋਟਰੀ ਕਲੱਬ ਸਮਾਣਾ ਦੀ ਟੀਮ ਹਮੇਸ਼ਾ ਹੀ ਜਦ ਜਦ ਵੀ ਕੋਈ, ਜਿਵੇਂ ਕਿ ਪਿੱਛੇ ਅਸੀਂ ਮਹਾਰਾਜਾ ਅਗਰਸੈਨ ਜਯੰਤੀ ਦੇ ਉੱਤੇ ਦਰਸ਼ਨ ਮਿੱਤਲ ਜੀ ਦੇ ਪਰਿਵਾਰ ਵੱਲੋਂ ਕੈਂਪ ਲਗਾਇਆ ਗਿਆ ਸੀਗਾ, ਜਾਂ ਜਿਸ ਤਰ੍ਹਾਂ ਪਿੰਡ ਗੱਜੂ ਮਾਜਰੇ ਆਈਜ਼ ਆਪਰੇਸ਼ਨ ਕੈਂਪ ਲਗਾਇਆ ਗਿਆ ਸੀਗਾ, ਉਸੇ ਤਰ੍ਹਾਂ ਹੀ ਸਾਡੀ ਜਿਹੜੀ ਟੀਮ ਹੈ, ਇਹ ਕੋਈ ਵੀ ਜ਼ਿੰਮਾ ਚੱਕਣ ਦੇ ਵਿੱਚ ਪਿੱਛੇ ਨਹੀਂ ਹਟਦੀ। ਤੇ ਸਾਡੇ ਪ੍ਰਧਾਨ ਜੀ ਦਰਸ਼ਨ ਮਿੱਤਲ ਜੀ ਦਾ ਵੀ ਸਾਨੂੰ ਹਮੇਸ਼ਾ ਹੀ ਮਤਲਬ ਮੈਂਬਰਾਂ ਨੂੰ ਫੋਨ ਆਉਂਦਾ ਰਹਿੰਦਾ ਹੈ ਵੀ ਭਾਈ ਕੁਝ ਕਰੋ, ਕੁਝ ਕਰੋ, ਆਪਾਂ ਨੇ ਸਮਾਜ ਲਈ ਕੋਈ ਸੇਵਾ ਕਰਨੀ ਹੈ, ਸਮਾਜ ਲਈ ਆਪਾਂ ਨੇ ਅੱਗੇ ਕਰਨਾ ਹੈ, ਕੋਈ ਚੰਗਾ ਕੰਮ ਹੁੰਦਾ ਤਾਂ ਅਸੀਂ ਬਿਲਕੁਲ ਕਰੀਏ। ਤਾਂ ਹੁਣ ਅਸੀਂ ਨੈਕਸਟ ਫੈਬਰੀ ਦੇ ਵਿੱਚ ਦਰਸ਼ਨ ਮਿੱਤਲ ਜੀ ਅਸੀਂ ਇੱਕ ਆਈਜ਼ ਆਪਰੇਸ਼ਨ ਕੈਂਪ ਲੈ ਕੇ ਆ ਰਹੇ ਹਾਂ, ਜੋ ਰੋਟਰੀ ਦੀ ਸਾਰੀ ਟੀਮ ਸਾਡੀ ਪ੍ਰਿਪੇਅਰ ਹੈ। ਅਸੀਂ ਹੁਣ ਵੀ ਲਗਾ ਸਕਦੇ ਸੀ, ਲੇਕਿਨ ਠੰਡ ਨੂੰ ਦੇਖਦੇ ਹੋਏ ਥੋੜ੍ਹਾ ਜਿਹਾ ਮਰੀਜ਼ਾਂ ਨੂੰ ਵੀ ਆਸਾਨ ਹੋ ਜਾਂਦਾ ਹੈ, ਤਾਂ ਅਸੀਂ ਇਹ ਆਪਣਾ ਫੈਬਰੀ ਦੇ ਵਿੱਚ ਲਗਾਉਣ ਜਾ ਰਹੇ ਹਾਂ। ਤੇ ਸਾਡੀ ਸਾਰੀ ਟੀਮ ਅਸੀਂ ਦਰਸ਼ਨ ਮਿੱਤਲ ਜੀ ਨੂੰ ਕਹਿੰਦੇ ਹਾਂ ਵੀ ਦਰਸ਼ਨ ਮਿੱਤਲ ਜੀ, ਤੁਸੀਂ ਕਿਸੇ ਵੀ ਸੰਸਥਾ 'ਚ ਅੱਗੇ ਆਓ ਤੇ ਕੰਮ ਨੂੰ ਅੱਗੇ ਲੈ ਕੇ
ਜੈ ਸ਼੍ਰੀ ਰਾਮ ਜੀ। ਮੇਰੇ ਤੇ ਮੇਰੇ ਰੋਟਰੀ ਕਲੱਬ ਡਾਇਨਾਮਿਕ ਵੱਲੋਂ ਸਭ ਨੂੰ ਮਕਰ ਸੰਕ੍ਰਾਂਤੀ ਦੀ ਬਹੁਤ-ਬਹੁਤ ਵਧਾਈਆਂ। ਸਾਡਾ ਕਲੱਬ ਹਮੇਸ਼ਾ ਹੀ ਸਮਾਜ ਸੇਵਾ 'ਚ ਅੱਗੇ ਰਹਿੰਦਾ ਹੈ। ਅੱਜ ਵੀ ਅਸੀਂ ਉਸੀ ਸਮਾਜ ਸੇਵਾ ਦੇ ਤਰਫ ਇੱਕ ਕਦਮ ਵਧਾਉਂਦੇ ਹੋਏ ਅੱਜ ਜ਼ਰੂਰਤਮੰਦ ਪਰਿਵਾਰਾਂ ਨੂੰ ਕੰਬਲ ਵੰਡ ਕੇ ਇਸ ਸਰਦੀ ਤੋਂ ਨਿਜਾਤ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੈ ਸ਼੍ਰੀ ਰਾਮ।
ਅੱਜ ਇੱਥੇ ਮਕਰ ਸੰਕ੍ਰਾਂਤੀ ਦੇ ਪਾਵਨ ਤਿਉਹਾਰ ਤੇ ਸਾਡੇ ਭੱਠੇ ਓਪੀ ਗ੍ਰਾਮ ਉਦਯੋਗ ਬੀਕੇਓ ਰਾਜਲਾ ਤੇ ਰੋਟਰੀ ਕਲੱਬ ਦੀ ਸਮੂਹ ਟੀਮ ਦਾ ਪਹੁੰਚਣ ਤੇ ਬਹੁਤ ਬਹੁਤ ਹਾਰਦਿਕ ਧੰਨਵਾਦ ਕੀਤਾ ਜਾਂਦਾ ਹੈ। ਤੇ ਇੱਥੇ ਇਹਨਾਂ ਨੇ ਜੋ ਇਹ ਕੰਬਲ ਵੰਡਣ ਦੀ ਇੱਕ ਸ਼ੁਭ ਕਾਰਿਆ ਕੀਤਾ ਹੈ, ਇਸ ਦੇ ਨਾਲ ਜਿਹੜੇ ਲੋੜਵੰਦ ਜ਼ਰੂਰਤਮੰਦ ਬੰਦੇ ਨੇ, ਉਹਨਾਂ ਨੂੰ ਠੰਡ ਤੋਂ ਨਿਜਾਤ ਮਿਲੇਗੀ ਤੇ ਇਸ ਸ਼ੁਭ ਦਿਹਾੜੇ ਦੇ ਵਿੱਚ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।